ਦੋਲ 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 ਦੋਲ।
ਹਾਂ, ਗੁਲਾਬ ਜਾਮਣਾ ਨਹੀਂ, ਮੈਂ ਤੈਨੂੰ ਪਾ ਕੇ ਲਿਆ ਕੇ।
ਤਿੱਧਰ ਤਿੱਧਰ, ਮੈਂ ਥਾਂ ਕੱਲਾ। ਦੇ ਦੇ, ਗਰਮ ਹੋ ਗਈ। ਹੂੰ ਪਾ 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 ਮਾ ਪਾ।
ਹਾਏ, ਕਿਉਂ ਤੇਰਾ ਦਿਮਾਗ ਖਰਾਬ ਹੋ ਰਿਹਾ?
ਦੁਬਾਰੀ ਆ ਗਈ, ਦੁਬਾਰੀ ਆ ਗਈ।
ਕਿਉਂ ਤੇਰਾ ਦਿਮਾਗ ਖਰਾਬ ਹੋ ਰਿਹਾ? ਮੰਜਾ ਤੋੜੇਗਾ?
ਦਿਮਾਗ ਨਹੀਂ, ਬੱਸ 'ਚ ਬੈਠਣਾ, ਬਹਿ ਜਾ।
ਕਿਹੜੀ ਬੱਸ?
ਜਾਣਾ ਤੈਂ?
ਨਹੀਂ।
ਸੌਰੀ ਜਾਣਾ ਤੈਂ?
ਮੇਰੇ ਸਹੁਰੇ ਤਾਂ ਇਹ ਹੈਗੇ।
ਬੱਸ 'ਚ ਬੈਠੀ ਕਾ ਤੂੰ ਫਿਰ?
ਨਾ ਮੇਰੀ ਗੱਲ ਸੁਣ ਨਾ ਬੇਲਿਆ, ਤੂੰ ਇੱਥੇ ਫਿਰਦਾਂਗਾ, ਡੰਗਰਾਂ ਨੂੰ ਪਾਣੀ ਪਿਆਇਆ ਤੂੰ ਤੇ ਸੰਨੀ ਰਲਾਇਆ ਉਹਨਾਂ ਨੂੰ?
ਬਾਲਾਂ ਜਿਹਾ ਨਾ ਬੋਲ, ਮੇਰੀ ਬੱਸ ਤੋਂ ਥੱਲੇ ਉਤਰ, ਤਲ ਤਲ ਥੱਲੇ ਉਤਰ। ਆ ਗਈ ਡੰਗਰਾਂ ਨੂੰ ਪਾਣੀ ਪਿਲਾਉਣਾ ਮੈਂ ਤਾਂ, ਤੈਨੂੰ ਪਤਾ ਨਹੀਂ?
ਕਿਹੜੀ ਬੱਸ? ਹਾਏ, ਕਿ- ਕਿੱਥੇ ਮੈਂ ਪਸ਼ੂਆਂ 'ਚ ਫਸ ਗਈ।
ਬੱਸ ਚਲਾਉਣਾ, ਬੱਸ। ਆਧਾਰ ਕਾਰਡ ਨਹੀਂ ਚੱਲਦਾ ਇਹ ਚ। ਚੱਲ ਵੀ ਦੇ ਦੇ ਰੇ ਪਾਪਾ।
ਉਹ ਤੈਨੂੰ ਚੱਜ ਦੇ ਕੰਮ ਨਹੀਂ ਆਉਂਦੇਗੇ, ਐਡਾ ਵੱਡਾ ਬੋਡਲ ਕੱਟਾ ਹੋ ਰਿਹਾਗਾ। ਅਕਲ
ਮੈਂ ਤੇਰੇ ਦੋ ਮਾਰੂ।
ਤੂੰ ਮੈਨੂੰ ਡਰਾਉਣਾਗਾ ਹੈ?
ਆ ਮੇਰੀ ਬੱਸ ਚ ਆ ਕੇ ਰਾਜ ਕਰਦੀ ਆ।
ਇਹ ਬੱਸ ਨਹੀਂ ਹੈਗੀ, ਇਹ ਮੰਜਾ ਹੈਗਾ। ਅਕਲ ਵੀ ਨਹੀਂ ਹੈਗੀ ਧੇਲੇ ਦੀ।
ਮੰਜੇ ਨੂੰ ਤੈਨੂੰ ਕੀ ਪਤਾ?
ਕਿੱਥੇ
ਖਰੀਦਣ ਵੀ ਨਹੀਂ ਦਿੰਦੀ।
ਕਰਮਾਂ 'ਚ ਧਰੇ ਪਏ ਸੀਗੇ ਬੋਲਾ ਟੱਬਰ। ਮੇਰੀ ਮਾਂ ਨੂੰ ਨਾ ਪਤਾ ਨਹੀਂ ਕੀ ਉਹਦੀ ਮ, ਬੁੱਧੀ ਭ੍ਰਿਸ਼ਟ ਹੋਈ ਸੀਗੀ ਜਾਂ ਤੁਹਾਡੇ ਵਰਗਿਆਂ ਨੇ ਮੈਨੂੰ ਇੱਥੇ ਤੋਰਤਾਗਾ।
ਕਿਹਨੂੰ ਕਹਿੰਦੀ? ਬੌਲਾ ਟੱਬਰ ਨਹੀਂ ਹੈਗਾ। ਬੌਲਾ ਟੱਬਰ ਨਹੀਂ, ਸਾਡੇ ਵਰਗਾ ਸਿਆਣਾ ਬੰਦਾ ਨਹੀਂ ਕੋਈ ਹੈਗਾ ਜ਼ਿੰਦਗੀ 'ਚ।
ਹਾਂ, ਤੇਰੇ ਵਰਗਾ ਸਿਆਣਾ ਤਾਂ ਕੋਈ ਹੈ ਹੀ ਨਹੀਂਗਾ।
ਆ
ਤੂੰ ਤਾਂ ਬਾਹਲਾ ਸਿਆਣਾਗਾ। ਹਾਂ, ਇਹ ਮੰਜਾ ਨਹੀਂ, ਇਹ ਤਾਂ ਬੱਸ ਆ ਗਈ।
ਇਹ ਬਾਦਸ਼ਾਹ ਮੇਰੀ।
ਮੇਰੇ ਮੋਤੀਆ ਪੈ ਰਿਹਾ ਅੱਖਾਂ 'ਚ।
ਆਹ ਦੇਖੀ ਹੁਣ ਕਿਵੇਂ ਜਾਊ ਬੱਸ।
ਡੰਗਰ ਜਾ, ਅਕਲ ਨਹੀਂ ਹੈਗੀ ਤੈਨੂੰ।
ਐਕਸੀ ਐਕਸੀਡੈਂਟ ਕਰਾ ਦੇਗੀ ਤੂੰ, ਬੰਦਾ ਮਰ ਜੂ ਕੋਈ।
ਹੋਰ ਉੱਥੇ ਜਹਾਜ਼ ਖੜਾ ਹੈਗਾ, ਉਹਦੇ ਵਿੱਚ ਵੱਜੂਗਾ।
ਜਹਾਜ਼ ਖੜਿਆ।
ਵੀ ਟਿਕ ਜਾ ਤੈਨੂੰ।
ਪੇ ਪੇ।
ਮੇਰੀ ਗੱਲ ਸੁਣ, ਉਤਰ ਆ ਤੋਂ ਜਾ, ਪਸ਼ੂਆਂ ਕੋਲੇ ਜਾ ਕੇ ਉੱਥੇ।
ਸਾਰਾ ਦਿਨ ਕੰਮ ਕਰਾਈ ਜਾਂਦੇ, ਕੋਈ ਖਾਣ ਨੂੰ ਵੀ ਦੇ ਦੇ।
ਇੰਨਾ ਤਾਂ ਠੂਸ ਕੇ ਹਟਾਂਗਾ, ਹੋਰ ਕਿੰਨਾ ਕੁ ਖਾਏਂਗਾ?
ਦਸ ਰੁਪਏ ਦੇਤੀ ਦੀ ਦੇ ਫੇਰ ਦਊਂ ਦੰਦਰ।
ਜਾਂ ਤੈਨੂੰ ਮੈਂ ਪੰਜ ਰੁਪਏ ਦਊਂਗੀ, ਪਹਿਲਾਂ ਪਸ਼ੂਆਂ ਕੋਲੇ ਜਾ, ਗੇੜਾ ਮਾਰ ਕੇ ਆ।
ਪੱਕਾ ਪੱਕਾ ਆਇਆ ਕਰ ਆਉ ਆੜੀ ਪੋਦੇ।
ਹਾਂ, ਜਾ ਉਹਨਾਂ ਨੂੰ ਪਾਣੀ ਪਿਆ ਕੇ ਆ। ਚੰਗਾ ਲੈ।
ਹਾਂ, ਮੁਕਤ ਨਾ ਨਹੀਂ।
ਨਹੀਂ ਮੁੱਕਰਦੀ, ਜਾਂ ਦੋ ਰੁਪਏ ਦਊਂਗੀ।
ਜਾ ਰਹੀ ਆ ਥੋ ਤੇ ਥੋ ਤੇ ਜਾ ਰਹੀ ਆ ਗੱਡੀ।
ਉਹ ਤੂੰ ਉਰੇ ਬੈਠਾ ਕੀ ਕਰਦਾ ਓਏ?
ਬੱਸ ਚਲਾ ਰਿਹਾ, ਅੰਦਰ ਤਾਂ ਚਲਾਉਣ ਨਹੀਂ ਦਿੰਦੀ ਉਹ।
ਕਹਿੰਦੇ ਤਾਂ ਅੰਦਰ ਬਹਿ ਜਾ, ਤੂੰ ਧੁੱਪ 'ਚ ਬੈਠਾ ਐਵੇਂ ਹੀ ਬੁਖਾਰ ਚੜ ਜੂਗਾ ਮੁੜ ਕੇ ਫਿਰ ਸਾਰਾ ਦਸ ਦਿਨ ਮੰਜੇ।
ਦੁੱਧ ਨਹੀਂ ਆਉਂਦਾ। ਬੱਸ ਜਾ ਰਹੀ ਆ ਬੱਸ ਦਿੱਲੀ ਨੂੰ, ਦਿੱਲੀ ਨੂੰ ਜਾ ਰਹੀ।
ਉਹ ਗੋਹੇ ਦੀ ਮੁਸ਼ਕ ਮਾਰ ਰਹੀ ਆ ਉੱਥੇ, ਅੰਦਰ ਬਹਿ ਜਾ, ਉੱਥੇ ਚ- ਅੰਦਰ ਚਲਾ ਲੈ ਜਾ, ਭੱਜ।
ਇਹ ਅੰਦਰ ਉਹ ਨਹੀਂ ਚਲਾਉਣ ਦਿੰਦੀ ਤੇਰੇ ਵਾਲੀ।
ਕੀ ਕਹਿੰਦੀ ਐ?
ਕਹਿੰਦੀ ਬਾਹਰੇ ਭੱਜ ਜਾ।
ਚੱਲ ਆ ਜਾ, ਮੈਂ ਕਹਿ ਦੇਣਾ ਤੂੰ ਅੰਦਰ ਆ ਜਾ। ਇੱਥੇ ਬਿਮਾਰ ਹੋ ਜਾਏਗਾ ਮੁੜ ਕੇ ਦਸ ਦਿਨ ਮੰਜੇ ਤੇ ਪਿਆ ਰਹੇਗਾ।
ਪਹਿਲਾਂ ਡੰਗਰਾਂ ਨੂੰ ਪਾਣੀ ਪਿਲਾ ਕੇ ਆਇਆ ਮੈਂ।
ਚੱਲ ਕੋਈ ਗੱਲ ਨਹੀਂ, ਆ ਜਾ। ਬਸ ਉੱਥੇ ਧੁੱਪ 'ਚ ਬੈਠਾ ਕੀ ਕਰਦਾ ਤੂੰ?
ਹਾਏ ਉਹ ਮੇਰੇ ਰੱਬਾ, ਮਸਾਂ ਤਾਂ ਘਰੋਂ ਕੱਢਿਆ ਸੀ, ਫੇਰ ਲਿਆਂਦਾ ਲੈ।
ਆ ਜਾ।
ਓਏ ਕੰਜਰ ਦਾ ਕਿਉਂ ਦੌਣਾ ਤੋੜੇਗਾ ਤੂੰ?
ਇਸੇ ਗੱਲ ਦੀ ਮਾਰੀ ਨੇ ਇਹਨੂੰ ਘਰੋਂ ਬਾਹਰ ਕੱਢਿਆ ਸੀਗਾ, ਤੁਸੀਂ ਫੇਰ ਲਿਆਂਦਾ।
ਉਹ ਪਤੰਦਰ ਉੱਥੇ ਬੈਠਾ ਸੀ ਕੰਧ ਤੇ ਚੜਿਆ, ਬਿਮਾਰ ਹੋ ਗਿਆ, ਫਿਰ ਚੱਕੀ ਫਿਰੀ ਜਾਈ ਇਹਨੂੰ। ਇਹਨੂੰ
ਟਿਕਟ ਬਈ,
ਹੋਰ ਹਾਂ, ਇਹ ਤਾਂ ਜਵਾਕ ਆ ਨਾ, ਨਿਆਣਾ, ਇਹਨੂੰ ਚੱਕੋ।
ਬਾਹਰ ਕਿਉਂ ਕੱਢਦੀ ਹੁੰਨੀ ਐ?
Ticket ticket.
ਖਾਦਾ ਯਾਰ, ਬਹਿ ਜਾ, ਕਿਉਂ ਦਿਮਾਗ ਖਰਾਬ ਕਰ ਇਹਨੂੰ ਅੰਦਰੇ ਬੈਠਾ ਮਾਰੀ ਜਾਇਆ ਕਰਨ ਦੇ ਮੱਥਾ। ਤੂੰ ਇਹਦੇ ਨਾਲ ਕਾਹਨੂੰ ਬੜਾ ਬੋਲਦੀ ਹੁੰਨੀ ਐ?
ਪਾ ਪਾ ਪਾ
ਇਹਨੂੰ ਪਤਾ ਤਾਂ ਹੈਗਾ ਵੀ ਇਹ ਤਮਾਕੂ
ਦੇਖ ਲੈ, ਸਾਰਾ ਦਿਨ ਨੀ ਮੈਨੂੰ ਟਿਕਣ ਦਿੰਦਾ ਇਹ। ਸਾਰਾ ਕੰਮ ਕਰ ਕਰਕੇ ਮੈਂ ਕਿੱਥੇ ਸੌਣ ਲੱਗਦੀ ਆ, ਵਿੱਚ ਇਹ ਪੈ ਪੈ ਸਾਰਾ ਦਿਨ ਆ ਮੰਜੇ ਦਾ ਖਹਿੜਾ ਨਹੀਂ ਛੱਡਦਾ।
ਇਹਨੂੰ ਉਹ ਪਰਾਂ ਹੀ ਖੜ ਜਾ ਇੱਕ ਮਿੰਟ ਯਾਰ, ਖੜ ਜਾ ਖੜ ਜਾ ਖੜ ਜਾ ਕਰ, ਕਿਉਂ ਖੜ ਜਾ, ਇੱਕ ਮਿੰਟ ਗੱਲ ਕਰ ਲਾਂਗੇ। ਇਹਨੂੰ ਉਹ ਪਰਾਂ ਨਿੰਮ ਥੱਲੇ ਕਹਿ ਦਿਆ ਕਰ, ਕਦੇ ਮੰਜਾ ਡਾ ਕੇ ਉੱਥੇ ਬਹਿ ਜਾਇਆ ਕਰ।
ਪੀ ਪੀ ਪੀ
ਤੇਰਾ ਖਹਿਣਾ ਇਹਦੇ ਨਾਲ ਜ਼ਰੂਰੀ ਐ।
ਤੁਹਾਨੂੰ ਕੀ ਲੱਗਦਾ ਮੈਂ ਇਹਦੇ ਨਾਲ ਮੱਥਾ ਮਾਰਦੀ ਨੀ ਗੀ ਰੋਜ਼?
ਇਹਦਾ ਕਹਿੰਦਾ ਮੈਨੂੰ, ਕਹਿੰਦਾ ਭਰਜਾਈ ਨੇ ਬਾਹਰ ਕੱਢਤਾ, ਕਹਿੰਦਾ ਗੇਟ ਤੋਂ।
ਪਾ ਪਾ।
ਬਾਹਰ ਕਿੱਥੇ ਕੱਢਿਆ ਸੀ? ਮੈਂ ਤਾਂ ਐਂ ਕਰੀ ਜਾ ਪਸ਼ੂਆਂ ਕੋਲੇ ਗੇੜਾ ਮਾਰਿਆ।
ਉੱਥੇ ਧੁੱਪ ਤੇ ਧੁੱਪ
ਬੇਅਕਲਾ ਜਾ
ਉਤਰੋ ਬਈ ਉਤਰੋ,
ਬੇਅਕਲਾ ਕਿਉਂ ਹੈ ਨਹੀਂ ਇਹ ਕਾਹ ਤੇ ਵੇ?
ਨਾ। ਹੋਰ ਫਿਰ ਮੈਂ ਬੇਅਕਲੀ ਹੋਊਂਗੀ?
ਅੱਧਾ ਆ ਗਿਆ ਅੱਧਾ, ਚਲੋ ਉਤਰੋ।
ਪਾਗਲ ਤਾਂ ਹੈਗਾ, ਇਹਨੂੰ ਪਾਗਲਖਾਨੇ 'ਚ ਛੱਡ ਦੋ।
ਰੱਬ ਦੇ ਘਰ ਦਾ ਕੋਈ ਪਤਾ ਹੈ? ਤੈਨੂੰ ਪਤਾ ਵੀ ਤੂੰ ਠੀਕ ਰਹੇਂਗੀ।
ਅੱਧਾ ਆ ਗਿਆ ਅੱਧਾ, ਉਤਰੋ ਬਈ, ਸਵਾਰੀ ਰਹਿਣਾ ਜਾਵੇ ਕੋਈ।
ਮੈਨੂੰ ਲੱਗਦਾ ਇਹ ਆਪਦੇ ਨਾਲ ਨਾ ਮੈਨੂੰ ਵੀ ਪਾਗਲ ਕਰ ਦੂਗਾ।
ਜਾ ਕਰਾ ਤੂੰ ਐ ਕਰ, ਉਹ ਉੱਥੇ ਨਿੰਮ ਥੱਲੇ ਜਾ ਕੇ ਬਹਿ ਜਾ, ਭੱਜ।
ਕਿੱਥੇ ਤਪਾਇਆਗਾ।
ਬਈ ਇਹਦਾ ਨਹੀਂ, ਮੈਂ ਤਾਂ ਖੇਡੂੰਗਾ।
ਜੇ ਭੱਗ ਜਾ, ਦੋ ਘੜੀ ਵੀ ਨੀ ਕੱਲਿਆਂ ਨੂੰ ਬੈਠਣ ਦਿੰਦਾ ਕਿਤੇ।
ਐ ਮਾਰਦੀ ਆ
ਕੋਈ ਨਾ, ਉੱਥੇ ਮੈਂ ਆਉਣਾ, ਮੇਰੇ ਨਾਲ ਖੇਡ ਲਈ ਫਿਰ।
ਹਾਂ, ਤੇਰਾ ਸੱਪ ਲੜ ਗਿਆ ਨਾ, ਮਾੜਾ ਜਿਹਾ ਮਾਰਿਆ,
ਬਈ। ਆਏ ਕੁੱਤੇ ਨੇ।
ਚੱਲ ਬਸ ਕਾਹਨੂੰ
ਐਡਾ ਵੱਡਾ ਬੋਤਾ ਰੋਂਦਾਗਾ ਦੇਖ। ਆਈ ਮੰਮੀ,
ਤਾਂ ਜਦਾ ਬੌਲਾ ਨਾ ਪੰਗੇ ਲਿਆ ਕਰ, ਨਹੀਂ ਨਾ ਪੰਗੇ ਲਿਆ ਕਰ ਫਿਰ ਉਹਦੇ ਨਾਲ।
ਉਹਨੂੰ ਨਾ ਕੁਛ ਕਹੋ।
ਕਿਉਂ ਛੇੜਦੇ? ਤੈਨੂੰ ਪਤਾ ਜਦੋਂ ਉਹ ਬੌਲਾ ਹੈ।
ਉਹਦੇ ਨਾਲ ਨਾਲ ਨਾ ਮੈਂ ਵੀ ਪਾਗਲ ਹੋ ਜਾਊਂਗੀ।
ਚੱਲ ਤੂੰ ਬਾਹਲੀ ਨਾ ਉਹਦੇ ਨਾਲ ਭਕਾਈ ਮਾਰਿਆ ਕਰ, ਮਾਰਿਆ ਕਰ ਉਹਨੂੰ।
ਮੇਰੀ ਗੱਲ ਸੁਣੋ, ਸਿਆਣੀ ਗੱਲ ਕਰਦੀ ਆ। ਚਲੋ ਮੈਂ ਤਾਂ ਐਂ ਕਹਿਣੀ ਆਂਗੀ, ਪਾਗਲ ਵਾਲੇ ਹਸਪਤਾਲ 'ਚ ਛੱਡਿਓ ਇਹਨੂੰ। ਕਾਹਨੂੰ ਰਾ- ਕੀ ਹੈ, ਠੀਕ ਹੀ ਹੋ ਜੇ ਇਹ।
ਤੈਨੂੰ ਬੱਲੇ ਨਹੀਂ ਤੇਰੇ, ਤੈਨੂੰ ਨਾ ਛੱਡਿਆ ਮਾਂ।
ਮੈਂ ਪਾਗਲ ਆਂਗੀ?
ਪਾਗਲ ਤੂੰ ਤੂੰ ਚੰਗੇ ਭਲੇ ਨੂੰ ਬਣਾ ਰਹੀ ਉਹਨੂੰ, ਉਹ ਕੀ ਕਹਿੰਦਾ ਤੈਨੂੰ?
ਤੁਹਾਨੂੰ ਕਿੱਥੋਂ ਚੰਗਾ ਭਲਾ ਦਿੰਦਾਗਾ ਉਹ?
ਉਹ ਕੁਛ ਨਹੀਂ, ਮਾੜਾ ਮੋਟਾ ਹੈ ਉਹ, ਕੰਮ ਤਾਂ ਦਿੰਦੇ ਹੀ ਆਪਾਂ ਨੂੰ, ਡੰਗਰ ਪਸ਼ੂ ਦਾ ਸਾਂਭਦੀ ਹੈ।
ਐਡਾ ਵੱਡਾ ਨਾ ਵੱਧ ਕੇ ਬੋਤਾ ਹੋ ਰਿਹਾਗਾ ਤੇ ਮੱਤ ਉਹਦੀ ਨਿਆਣਿਆਂ ਵਾਲੀ ਹੈਗੀ।
ਓਏ ਉਹ ਤਾਂ ਸ਼ੁਰੂ ਤੋਂ ਆ ਕੇ ਹੁਣ ਹੋਇਆ, ਮੈਨੂੰ ਐ ਦੱਸ।
ਤੁਸੀਂ ਨਹੀਂ ਗੱਲ ਮੰਨਣੀ ਹੈ ਨਾ ਮੇਰੀ। ਸਗੋਂ ਉੱਥੇ ਰਹਿ ਕੇ ਇਹ ਠੀਕ ਹੋ ਜਾਊਗਾ ਦਵਾਈਆਂ ਦਵੂਆਂ ਨਾਲ।
ਤੂੰ
ਇਹਦਾ ਕੋਈ ਇਲਾਜ ਵਗੈਰਾ ਕਰਾ ਲਓ।
ਮੈਨੂੰ ਸਾਰਾ ਪ- ਮੈਨੂੰ ਸਾਰਾ ਪਤਾ, ਬਥੇਰੀਆਂ ਦਵਾਈਆਂ ਖਵਾ ਕੇ ਦੇਖ ਲੈ। ਤੂੰ ਤਾਂ ਐਂ ਗੱਲ ਕਰਦੀ ਆਂ ਜਿਵੇਂ ਤੇਰੇ ਕੋਈ ਹੈ ਹੀ ਨਹੀਂ।
ਤੁਹਾਡੇ ਕਹਿਣ ਦਾ ਕੀ ਮਤਲਬ ਆ? ਸਾਡੇ ਕੌਣ ਹੈ ਇਹ ਜਿਹਾ ਹੈ?
ਤੇਰੀ ਭੈਣ
ਕੀ ਮੇਰੀ ਭੈਣ ਚੰਗੀ ਭਲੀ ਹੈ ਮੇਰੀ ਭੈਣ।
ਆ ਚੰਗੀ ਭਲੀ ਐ ਨਾਲੇ ਹੋਰ ਜਾ
ਪੀ ਪੀ।
ਨਾ ਮੇ- ਮੇਰੀ ਭੈਣ ਨੂੰ ਕੀ ਹੋਇਆਗਾ?
ਕਰ ਬਹਿ ਜਾ ਯਾਰ,
ਕੀ ਹੋਇਆ ਮੇਰੀ ਭੈਣ ਨੂੰ?
ਤੈਨੂੰ ਦਿਖਾ ਦੂੰ ਵੀ ਕੀ ਹੋਇਆ ਹੈ।
ਬਸ ਕਰੋ, ਜੇ ਮੈਂ ਤੁਹਾਡੇ ਭਾਈ ਨੂੰ ਕਹਿਤਾ ਤਾਂ ਤੁਸੀਂ ਮੇਰੀ ਭੈਣ ਤੇ ਆ ਗਏ ਹੈ ਚੜ ਕੇ।
ਭਾਬੀ ਬੱਸ ਦੇ ਚਲੀਏ।
ਭੁੱਲ ਜਾ ਫਿਰ।
ਕਿਉਂ ਪੰਗੇ ਲੈਂਦਾ ਫਿਰੀ ਨਾ ਐਵੇਂ ਛਿੱਤਰ ਖਾਨਾ, ਫਿਰ ਕੋਈ ਫਾਇਦਾ ਗੱਲ ਚ? ਬਹਿ ਜਾ ਇੱਕ ਜਗ੍ਹਾ।
ਨਾ ਉਹਦੇ ਪਾੜ ਪੈ ਗਿਆ, ਹਸਪਤਾਲ ਚ ਲੈ ਜਾਓ ਚੱਕ ਕੇ ਉਹਨੂੰ।
ਊਈਂ ਮਰੀ ਊਈਂ ਮਰੀ ਜਾਂਦੇ ਜਵਾਕ ਦੇ, ਕੋਈ ਗੱਲ ਆ ਦੱਸ?
ਦਿਮਾਗ ਖਰਾਬ ਕਰ ਛੱਡਿਆ। ਨਾਲੇ ਮੇਰੀ ਭੈਣ ਨੂੰ ਕੀ ਹੋਇਆਗਾ? ਚੰਗੀ ਭਲੀ ਮੇਰੀ ਭੈਣ ਆ, ਸਿਆਣੀ ਵਰੀ ਹੈਗੀ।
ਕੋਈ ਗੱਲ ਨਹੀਂ, ਜਿੱਦਾਂ ਕਿਤੇ ਗੇੜਾ ਮਾਰਿਆ ਤੈਨੂੰ ਦਿਖਾ ਦੂੰਗਾ ਵੀ ਕੀ ਹੋਇਆ ਇਹਨੂੰ। ਦ- ਦੋ ਗੱਲਾਂ ਕਰਦੀ ਆ, ਤੀਜੀ ਗੱਲ ਭੁੱਲ ਜਾਂਦੀ ਆ ਉਹ।
ਆਪਦੇ ਭਾਈ ਦਾ ਇਲਾਜ ਕਰਾ ਲਓ ਪਹਿਲਾਂ। ਆ ਦੇਖੋ, ਆਦੇ ਕੋਈ ਲੱਛਣ ਹੈਗੇ?
ਉਹ ਬਹਿ ਜਾ ਜਾਗਰਾ, ਬਹਿ ਜਾ। ਚੱਲ
ਕੱਲ ਪਤਾ ਇਹਨੇ ਕੀ ਕੀਤਾ? ਸਾਰੇ ਆਟੇ ਦਾ ਢੋਲਾ ਪਤਾ ਅਕੇ ਪਾਊਡਰ ਹੈਗਾ, ਆਪਦੇ ਮ, ਸਾਰੇ ਹੱਥ ਲਾ ਲਿਆ ਹੈਗਾ, ਸਾਰੇ ਕੱਪੜਿਆਂ ਤੇ ਛਿੜਕਿਆ
ਪਾਪਾ
ਜਾਗਰਾ ਕਿਉਂ ਤਪਾਈ ਨਾ ਯਾਰ, ਬਹਿ ਜਾ ਯਾਰ ਤੂੰ।
ਬੈਠਾ ਸੀਗਾ।
ਚੱਲ ਕੋਈ ਨਾ, ਫੇਰ ਕੀ ਹੋ ਗਿਆ?
ਡੰਗਰ ਜਾ।
ਮੈਂ ਤੇ
ਤੂੰ ਕਿਉਂ ਪੰਗੇ ਲਈ ਨਾ ਫਿਰ ਓਏ?
ਬੈਠਦਾ ਸੀ।
ਬੈਠਦਾ ਸੀ ਇੱਥੇ ਬੈਠਦਾ, ਉੱਧਰ ਬਹਿ ਜਾ ਜਾ ਕੇ।
ਮੈਂ ਤਾਂ ਉਹਦੇ
ਜਾ ਲੈਟਰਿੰਗ ਕਰਿਆ ਜਾ, ਭੱਜ ਵਗ ਜਾ ਹੁਣ।
ਮੈਂ ਨਹੀਂ ਜਾਂਦਾ।
ਕਿਉਂ?
ਮੈਂ ਟੋਪੇ ਤੇ ਕੀ ਸੀ ਕਰਕੇ ਆ ਗਈ
ਕਦੋਂ ਓਏ?
ਤੜਕੇ।
ਕੰਜਰ ਦਾ ਉੱਥੇ ਉਹੀ ਲੜ ਜੂਗਾ ਸੱਪ ਚਿੱਤੜਾਂ ਤੇ, ਇਹੀ ਜੀ ਕੀਸੀ ਕਰੇਗਾ।
ਮੈਥੋਂ ਨਹੀਂ ਬੱਚਾ ਜਾਂਦਾ ਉੱਥੇ।
ਇਹ ਤਾਂ ਨਾ ਹੀ ਭਕਾਈ ਮਾਰੀ ਜਾਊਗਾ। ਜੋ ਤੁਸੀਂ ਮੈਨੂੰ ਆਟਾ ਲਿਆ ਕੇ ਦਿਓ, ਮੈਂ ਰੋਟੀ ਬਣਾ ਕੇ ਖਵਾਵਾਂ, ਨਾਲੇ ਮੈਨੂੰ ਆਪ ਨੂੰ ਭੁੱਖ ਬਥੇਰੀ ਲੱਗੀ ਹੈਗੀ।
ਉਹ ਪਰਸੋਂ ਦਾ ਆਟਾ ਪਿਆ ਕੇ ਲੈ, ਕਹਿੰਦੀ ਆਟਾ ਲਿਆ ਕੇ ਦੇ ਦੇ।
ਇਹਨੂੰ ਪੁੱਛ ਲੈ, ਅਕੇ ਪਾਊਡਰਾ ਪਾਊਡਰਾ ਸਾਰੇ ਆਪਦੇ ਮ, ਕੱਪੜੇ ਤੇ ਲਾਈ ਫਿਰਦਾ ਸੀਗਾ, ਸਾਰਾ ਡੋਲਤਾ ਗਾ ਆਟਾ।
ਹੈ ਓਏ, ਆਟਾ ਕਾਹਤੋਂ ਡੋਲਦਾ ਤੈਂ?
ਮੈਂ ਕਿੱਥੇ ਡੋਲਿਆ?
ਆ ਦੇ ਆ ਕਹਿੰਦੀ
ਹਾਂ, ਮੈਂ ਪਾਗਲਾਂਗੀ।
ਮੈਂ ਤਾਂ ਖੇਤਦਾ ਸੀ, ਡੋਲਿਆ ਥੋੜੀ ਆ।
ਮੈਨੂੰ ਐ ਲੱਗਦਾ ਵੀ ਤੈਨੂੰ ਪਾਗਲਖਾਨੇ 'ਚ ਛੱਡਣਾ ਪਊ ਕਹਿੰਦੇ ਆ।
ਲਾਲ ਪਾਊਡਰ ਦਊਂਗੀ ਚੰਗਾ ਕੱਲ ਨੂੰ।
ਕੱਲ ਲਾਲ
ਹਾਂ ਹਾਂ ਹਾਂ,
ਓਏ ਹੋਰ ਨਾ ਉਹ ਖੜ ਜਾ, ਇਹਨੂੰ ਹੋਰ ਨਾ ਦੇ ਦੇ
ਪੀਲਾ ਵੀ ਦੇ।
ਲਾ, ਲਾਲ ਪਾਊਡਰ ਹੈ ਮੇਰੇ ਕੋਲੇ ਨਵਾਂ, ਤੂੰ ਉਹ ਐਵੇਂ ਆਪਦੇ ਐਵੇਂ ਲਾ ਲਈ ਚੰਗਾ।
ਲਾਲ ਪਾਊਡਰ, ਹੋਰ ਨਾ ਦੇ ਦੀ ਤੈਨੂੰ, ਹੋਰੇ ਨਾ ਚੰਦ ਝਾੜ ਦੇ ਕਿਤੇ, ਹੋਰੇ ਲਾ।
ਮਿਰਚਾਂ ਲਾਉਂਗੀ।
ਹਾਂ, ਕਿਤੇ ਹੋਰੇ ਨਾ ਲਾ ਲੈ ਇਹ। ਮੁੜ ਕੇ ਫੇਰ ਐਂ ਦੇਖ ਲਈ ਵੀ ਸਾਰੇ ਟੱਬਰ ਤੋਂ ਲੋਟ ਨਹੀਂ ਆਉਣਾ।
ਆਉਣਾ।
ਉਹ ਜੇ ਤਾਂ ਮੂਹਰੇ ਹੋ ਜਾ ਜਾਂ ਪਿੱਛੇ।
ਬੇ ਆ ਜਾ, ਬੌਲਾ ਖੜਾ ਗਾ ਮੂਹਰੇ
ਚੱਲ। ਕਿਹੜਾ ਬੌਲਾ?
ਅੱਗੇ।
ਸਤਿ ਸ੍ਰੀ ਅਕਾਲ ਜੀ।
ਉਹ ਇਹ ਸੰਦ ਪਰੇਟ ਆ।
ਹਾਏ, ਇਹ ਤਾਂ ਡਰਾਮਾ ਹੈ, ਆ ਜਾ ਨੰਗਿਆ।
ਚੱਲ ਤੇ ਕਿੱਥੇ ਵਿਆਹਤੀ ਤੁਸੀਂ ਨੇ ਇਹ ਮੇਰੀ ਸਾਲੀ ਉਰੇ? ਕਾਮਲਾ ਜਿਹੜਾ ਟੱਬਰ ਲੱਗਦਾ।
ਇਹ ਤਾਂ ਐ ਨਹੀਂ ਪਤਾ ਖੱਲਣਾ ਇੱਥੇ ਆਪਾਂ ਨੂੰ ਸਾਰਿਆਂ ਨੂੰ ਪਾਣੀ ਨਾਲ ਭਿਉਂਦੇ ਤੇ ਜਦ ਕਮਲਾ ਇਹ ਤਾਂ।
ਮਾਲੀ ਮੂਲੀ ਰੱਖਿਆ ਹੋਇਆ।
ਸੰਦੀਪ ਹੋ ਸੇ ਗਿਆ, ਜਾ ਸੰਦੀਪ ਕਿਵੇਂ ਆ? ਵਧੀਆ, ਤੂੰ ਦੱਸ।
ਵਧੀਆ, ਤੁਸੀਂ ਦੱਸੋ?
ਹੋਰ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਬਹਿ ਜਾਓ।
ਤੂੰ ਮਾੜਾ ਜਿਹਾ ਇੱਧਰ ਹੋ, ਮੈਂ ਬੈਠੂ ਉੱਧਰ।
ਬਹਿ ਜਾ। ਕਿਉਂ, ਕੀ ਹੋ ਗਿਆ? ਮੈਂ ਉਰੇ ਬਹਿ ਜਾ, ਉਰੇ ਕੀ ਹੁੰਦਾ?
ਉਹ ਤੂੰ ਇੱਧਰ ਹੋ ਜਾ।
ਉਹ ਤਾਂ ਬਾਹਲਾ ਖਰਾਬ ਹੈ ਭੈਣੇ।
ਸਾਲੀ ਲਵੇ ਤਾਂ ਮੈਨੂੰ ਬੈਠਣਾ ਪਊਗਾ।
ਹਾਂ ਤਾਂ ਮੈਂ ਰੱਖ ਲੈਣੀ ਆ।
ਆਹ ਹੋਰ ਭਾਈ ਠੀਕ?
ਵਧੀਆ, ਤੁਸੀਂ ਦੱਸੋ?
ਵਧੀਆ ਜੀ ਵਧੀਆ।
ਆਹੋ, ਸਾਰੇ ਠੀਕ ਨੇ ਤੁਹਾਡੇ?
ਮੈਂ ਕੀ ਪੁੱਛਿਆ ਇਹਨੂੰ?
ਮੈਂ ਪੁੱਛ ਰਹੀ ਹਾਂ ਵੀ ਸਾਰੇ ਪਰਿਵਾਰ ਠੀਕ ਆ?
ਹਾਂ ਹਾਂ, ਸਾਰੇ ਵਧੀਆ ਨੇ।
ਆ ਸਾਂਭ ਲਾ।
ਜੀਜੇ, ਮੈਨੂੰ ਤਾਂ ਲੱਗਿਆ ਫੇਰ ਕਹਿਣਾ ਭੁੱਲ ਗਿਆ।
ਸਤਿ ਸ੍ਰੀ ਅਕਾਲ, ਜਿਉਂਦਾ ਰਹਿ।
ਹੋਰ
ਮੇਰੇ ਲਾਈ ਤੇ ਕਦੇ ਲਾਈ ਤੀ?
ਉਹਦੇ ਨਾਲ ਤੇ ਬੰਦੇ ਦੇ।
ਉਹ ਠੀਕ ਆ ਤੂੰ?
ਹਾਂ, ਮੈਂ ਠੀਕ ਆ।
ਹਾਂ, ਸਾਹਮਣੇ ਨਾਲ ਆ ਜਾ।
ਤੈਨੂੰ ਬਿਲੋਂਦਾ ਨਾ।
ਉਹ ਬਿੱਲੀ ਮਾੜਾ ਜਿਹਾ ਤੂੰ ਦੇਖ ਕੇ ਉਹ ਕਰਿਆ ਕਰ।
ਜੀਜੇ ਨਾਲ ਤਾਂ ਪਕਾਈ ਨਾ ਹੀ ਮਾਰ, ਬੌਲਾ ਦਾ ਹੈ।
ਬੇ ਐ ਕਰ,
ਜੜਾ ਚ ਪੈਂਦਾ।
ਆਹੋ ਖੜ ਜਾ, ਕੀ ਕਹਿੰਦੀ ਤੀ ਮੈਂ?
ਬੌਲਾ ਇਹਨੂੰ ਬੋਲਣ। ਹਾਂ,
ਅਮ, ਕੀ ਕੀ ਕਹਿੰਦੀ ਤੀ ਉਹ? ਸੱਚ ਮੈਂ ਭੁੱਲ ਗਈ।
ਕੀ ਹੋ ਗਿਆ?
ਭੁੱਲਦੀ ਓਏ ਭੁੱਲਦੀ।
ਇਹ ਵੀ ਮੈਂ ਕਹਿੰਦਾ ਇਹਦੇ ਨਾਲ ਦੀ ਆ।
ਖੜ ਜਾ,
ਸੱਚ ਦਵਾਈ ਦਵਾਈ ਨਾ ਤੁਸੀਂ ਨਹੀਂ ਫੇਰ ਤੋਂ ਭੁੱਲ ਗਏ।
ਮੇਰੀ ਗੱਲ ਤਾਂ ਸੁਣ।
ਧਨੌਲੇ ਲੈ ਕੇ ਗਿਆ ਸੀ ਕੱਲ।
ਉਹ ਕੀ ਕਹਿੰਦੀ ਤੀ ਮੈਂ, ਜਿਹੜਾ ਮੈਂ ਆਉਂਦੀ ਹੋਈ ਕਹਿ ਰਹੀ ਸੀ ਰਾਹ 'ਚ?
ਰਸਗੁੱਲੇ ਕਰੀ ਕਿ ਨਹੀਂ ਜੀਜੇ ਨੂੰ ਖਵਾਉਂ।
ਉਹ ਰਸਗੁੱਲੇ ਕਾਹਨੂੰ, ਕੁਛ ਹੋਰ ਸੀ ਪੜਿਆ ਉਹ।
ਹੋਰ ਕੀ ਤੀ?
ਮੇਰੇ ਨਾਲ ਖੇਡੇਂਗੀ?
ਡਾਕਟਰ ਨੇ ਕੀ ਕਿਹਾ?
ਖੜ ਜਾ ਬੇ।
ਡਾਕਟਰਾਂ ਦਾ ਦਿਮਾਗੀ ਹਾਲ ਦਾ ਇਹਦਾ ਮੁਸ਼ਕਲ ਆ,
ਉਹ ਸੀਗਾ ਨੀ, ਕੀ ਕਹਿੰਦੇ ਹੁੰਦੇ ਨੇ, ਆ ਕੀ ਲੱਗਿਆ
ਨਹੀਂ ਸੁਧਰੂਗੀ ਕਿ ਜ਼ਿਆਦਾ ਹੋ ਗਈ?
ਜ਼ਿਆਦਾ ਹੀ ਹੋਊਗੀ।
ਹੋਇਆਗਾ? ਆ ਕੀ ਲੱਗਿਆ ਹੋਇਆਗਾ?
ਇਹ ਬਰਫੀ ਲੱਗੀ ਹੋਈ ਆ, ਚੌਰਸ ਬਰਫੀ ਨਹੀਂ ਕੱਟਦੇ ਹੁੰਦੇ, ਉਹ ਲੱਗੀ ਹੋਈ ਆ।
ਬੇ ਨੀ, ਉਹ ਦੂਜਾ ਕੀ, ਉਹ ਕੰਧ 'ਚ ਕੀ ਲਾਉਂਦੇ ਹੁੰਦੇ ਨੇ?
ਤੈਨੂੰ ਉਹ ਪੱਥਰ ਆ ਇਹ, ਹੋਰ ਕੀ ਆ?
ਹਾਂ ਸੱਚ, ਯਾਦ ਆ ਗਿਆ, ਯਾਦ ਆ ਗਿਆ। ਇਹਦੇ ਵਿੱਚ ਇੱਟਾਂ ਪੱਥਰ ਨੇਗੇ। ਉਹਨੇ ਕਿਹਾ ਸੀ ਭਾਈ ਨੇ, ਕਹਿੰਦਾ ਕਿ ਚਾਹ ਨਾਲ ਖਾ ਲਿਓ।
ਪਹਿਲਾਂ ਇਸੇ ਨੂੰ ਖਵਾ।
ਰਸ ਕੇ ਲੈ ਕੇ ਆਣੀ ਆ ਤੇਰੇ ਵਾਸਤੇ।
ਮੈਂ ਦੇਖਾ ਨਹੀਂ, ਉਹ ਜੀਜੇ ਵਾਸਤੇ ਨੇ।
ਇੱਟਾ ਪੱਥਰ ਕੌਣ ਖਾਂਦਾ
ਅੱਛਾ,
ਹਾਂ ਹਾਂ,
ਹੁੰਦਾਗਾ? ਦਿਮਾਗ ਖਰਾਬ ਕਰ ਛੱਡਿਆ ਇਹਨਾਂ ਨੇ।
ਤੀਜੀ ਲੈ ਤੀਜੀ।
ਤੇਰਾ ਹੀ ਦਿਮਾਗ ਕੱਟਦਾ ਹੈਗਾ।
ਇੱਟਾਂ ਪੱਥਰ ਲਿਆਇਆ ਸੀ, ਬਾਲੇ ਸਵਾਦ ਨੇ,
ਮੇਰੇ ਤਾਂ ਇਹਨੇ ਬਥੇਰਾ ਕਰ।
ਐਦੋਂ ਦਾ ਮੈਨੂੰ ਤੇਰਾ ਸਾਫ਼ ਕਰ ਦਿੰਦੇ ਆ ਤਾਂ ਮੇਰੇ ਮੱਥੇ ਮਾਰੇ।
ਚਿੱਟੇ ਤੇ ਕਾਲੇ।
ਚਿੱਟੇ ਤੇ
ਹੋਰ ਮੈਂ ਤਾਂ ਆਪ ਫਸੀ
ਹੋਰ
ਤਾਲੇ।
ਪਈ ਆਂ ਇੱਥੇ ਬੌਲਿਆਂ 'ਚ।
ਹਾਂ,
ਤੂੰ ਐਂ ਕਰ, ਆਪਾਂ ਚੱਲਦੇ ਹਾਂ ਹੁਣ, ਇਹਨਾਂ ਨੂੰ ਇੱਥੇ ਹੀ ਛੱਡਦੇ ਆ। ਤੂੰ ਚੱਲ ਮੇਰੇ, ਇਹ ਤਾਂ
ਕੀ ਹੋ ਗਿਆ?
ਕੁਛ ਨਹੀਂ।
ਚੰਗਾ ਜੀਜੇ, ਕਹੇ ਜਾਂ ਗੱਲ।
ਆ ਤਾਂ ਨਾ
ਕੌਣ ਮੇਰਾ ਕੀ ਹੈ ਤੂੰ ਮੇਰਾ?
ਮੈਂ ਤੇਰਾ ਖਸਮ ਆ।
ਮੇਰੇ ਖਸਮ ਹੈ।
ਤੇਰਾ ਖਤਮ, ਮੈਂ ਤਾਂ ਨਾ ਫਿਰ ਮੈਂ ਵੀ ਤੇਰਾ ਖਤਮ।
ਹਾਂ, ਮੇਰਾ ਖਸਮ।
ਲੈ ਸਿੱਧਰਾ ਸੁਣ ਲੈ ਤੂੰ।
ਹੂੰ, ਤੂੰ ਮੇਰਾ ਖਸਮ ਕਦੋਂ ਆਂਗਾ?
ਮੈਂ ਕਹਿੰਦਾ ਜੋੜੀ ਇਹਨਾਂ ਦੀ ਵਧੀਆ ਚੱਲੂ ਹੈ।
ਤੂੰ ਤਾਂ ਸੰਦੀਪ ਦਾ ਉਹ ਆਂਗਾ
ਹੋਰ ਸਹੀ ਗੱਲ ਆ, ਰਿਸ਼ਤੇ ਗਲਤ ਹੋ ਗਏ।
ਉਹਦਾ ਨਹੀਂ, ਉਹਦਾ ਕੁੱਤਦੀ ਆ ਮੈਨੂੰ,
ਦਿਓਰ, ਦਿਓਰ ਸੰਦੀਪ ਦਾ ਦਿਓਰ।
ਕੁੱਤਦੀ ਆ ਮੈਨੂੰ ਨਾ। ਮੈਂ ਨਹੀਂ।
ਤੂੰ ਨਾ ਬਾਲਾ ਨਾ ਬੋਲ।
ਤੂੰ ਇੱਥੇ ਬੈਠੀ ਕੀ ਕਰਦੀ ਆ? ਚਾਹ ਪਿਲਾ ਦੇ ਇਹਨਾਂ ਨੂੰ।
ਨਹੀਂ, ਬੋਲੇ ਨੂੰ ਪਤਾ ਨਹੀਂ ਚਾਹ ਪੀਣੀ ਹੈ।
ਆਹ ਤਾਂ ਕੰਮ ਦੀ ਗੱਲ ਕਹੀ ਆ।
ਹਾਂ,
ਹਾਂ, ਮੈਂ ਚਾਹ ਬਣਾ ਕੇ ਲਿਆਉਣੀ ਆ।
ਤੂੰ ਪਾਣੀ ਲਿਆ ਭਾਈ ਪਹਿਲਾਂ, ਚਾਹ ਬਾਅਦ ਚ ਦੇਖੀ।
ਉਹ ਮੈਂ ਉਹ ਪੁੱਛਦੀ ਸੀਗੀ, ਉਹ ਕੀ ਕਹਿੰਦੇ ਹੁੰਦੇ ਨੇਗੇ, ਤੇਰਾ ਖਸਮ ਕਿੱਥੇ ਸੱਚ
ਦੀਦੀ, ਖਸਮ ਕੀ ਹੁੰਦਾ ਹੈਗਾ?
ਹੈ?
ਉਹ ਭਾਈ ਐਂ ਕਹਿੰਦੀ ਆ ਇਹ।
ਉਹ ਤਾਂ ਖੇਤ ਗਏ ਹੋਏ ਨੇਗੇ।
ਹਾਂ, ਤੇਰਾ ਮਾਲ ਵੰਡ ਤੇ ਰੁੜ ਜਾਣੇ ਨੇ ਮੇਰੇ ਬਾਲ ਪੱਟ ਤੇ।
ਓਏ ਫਿਰ ਆਹ ਖਾਣ ਵਾਸਤੇ ਲਈਆਂ, ਤੂੰ ਖਾ ਲੈਣ ਦੇ ਉਹਨੂੰ।
ਬੇ ਤੇ ਇੱਟਾਂ ਪੱਥਰ ਜੀਜੇ ਵਾਸਤੇ ਲੈ ਗਏ,
ਜੀਜਾ ਦੇਊ ਤੈਨੂੰ ਆ ਕੇ ਤਾਲ ਦਾ ਪਾਣੀ, ਕੋਈ ਨਾ।
ਇੱਟਾਂ ਤੇ ਪੱਥਰ ਜੀਜੇ ਵਾਸਤੇ ਨੇ ਇਹ।
ਅੱਛਾ, ਬਰਫੀ ਹੈਗੀ।
ਆ ਮੇਰੀ ਸਾਲੀ, ਮੇਰੇ ਸਾਲੀ ਵਾਸਤੇ ਆ
ਹਾਂ, ਆਹ ਕਾਲੇ
ਬਰਫੀ
ਉਹ।
ਕਾਲੇ ਵੀ ਨੇ, ਕਾਲੇ ਵੀ ਨੇ।
ਮੈਨੂੰ ਦੇ ਦੋ, ਮੈਂ ਖਾਊਂ।
ਖੜ ਜਾ, ਦਿੰਨੀ ਆ ਮੈਂ ਤੈਨੂੰ ਬਰਫ ਇੱਥੇ
ਤੂੰ ਇਹਨੂੰ ਭਾਈ
ਤਾਪ
ਟਿੱਕੇ ਬਹਿ ਜਾ।
ਰਸੋਈ ਚ ਰੱਖ ਕੇ ਜਾ, ਨਾਲੇ ਪਾਣੀ ਲਿਆ। ਇਹਦਾ ਐਂ ਕਮਲ ਮਾਰੀ ਜਾਣਗੇ ਦੋਏ।
ਐ ਲੜਦੀ ਆ ਮੇਰੇ ਨਾਲ।
ਹੈ
ਐ ਲੜਦੀ ਐ ਮੇਰੇ ਨਾਲ, ਸਾਰਾ ਦਿਨ ਲੜੀ ਜਾਂਦੀ ਆ।
ਹੈ ਜੀਜੇ, ਮੇਰੀ ਗੱਲ ਸੁਣੋ, ਕੋਈ ਫਰਕ ਫਰਕ ਪਿਆ ਨਹੀਂ ਇਹਨੂੰ ਦਵਾਈ ਦਾ?
ਅੱਛਾ।
ਕੁਛ ਨਹੀਂ ਪੈਂਦਾ, ਪੱਥਰ ਤੇ ਬੂੰਦ ਪਈ ਜਿਹੀ ਜੀ ਨਾ।
ਮੈਂ ਕਹਿ ਮੇਰੀ ਗੱਲ ਸੁਣ, ਉਹ ਆਪਣੇ ਕੀ ਸੀਗੇ, ਉਹ ਕੀ ਲਿਆਉਣੇ ਸੀ ਸੰਦੀਪ ਵਾਸਤੇ, ਮੈਂ ਭੁੱਲ ਗਈ।
ਨਹੀਂ, ਉਹ ਡਾਕਟਰ ਕੀ ਕਹਿੰਦੇ ਆ?
ਉਹ ਕੀ ਕਹਿੰਦੇ ਤੇ ਕੀ ਲੱਗਿਆ ਹੋਇਆ ਸੀ ਆਪਣੇ ਉਹ ਲੰਬੇ ਲੰਬੇ ਜੇ?
ਇੱਕ ਤਾਂ ਅੱਲਾਂ ਲੱਗੀਆਂ ਹੋਈਆਂ ਤੇ ਆਪਣੇ ਘਰੇ।
ਨਹੀਂ, ਉਹ ਨਹੀਂ।
ਉਹ ਤੋਰੀਆਂ ਵੀ ਲੱਗੀਆਂ ਹੋਈਆਂ ਤੇ ਆ।
ਹਾਂ, ਤੋਰੀਆਂ, ਤੋਰੀਆਂ ਉਹ ਲਿਆਉਣੀਆਂ ਸੀ ਤੇਰੇ ਵਾਸਤੇ ਸੰਦੀਪ, ਤੋਰੀਆਂ।
ਤੋਰੀਆਂ ਨਹੀਂ ਕਦੇ ਦੇਖੀਆਂ ਨੇ, ਇੱਥੋਂ ਮੁੱਲ ਲੈ ਲੂਗੀ ਇਹ।
ਹਮ, ਇੱਕ ਹੋਰ।
ਜੀਜੇ, ਮੈਂ ਚਾਹ ਬਣਾ ਕੇ ਲਿਆਉਣੀ ਆ।
ਤੂੰ ਚਾਹ ਲਿਆ ਬਣਾ ਕੇ ਪਈ, ਇਹ ਤਾਂ ਬਸ ਜਬਲ ਮਾਰੀ ਜਾਣਗੇ, ਕੋ ਕਮਲਾ ਰਲ ਗਿਆ, ਕੇ ਰਲ ਗਈ।
ਯਾ ਸਾਰਾ
ਮੈਂ ਐ ਕਹਿੰਦੀ ਸੀਗੀ, ਕੀ ਕਹਿੰਦੀ ਸੀਗੀ?
ਹੂੰ।
ਕੱਲਾ ਗਊ ਕੱਲਾ ਤਾਰੀ ਤੱਲਾ ਗਊ ਚਿੱਟੇ ਤੇ।
ਓਕੇ ਰਹਿਣੀ। ਕੀ ਹੈ ਇਹਦੇ ਚ ਹੈ?
ਦੋਲ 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 ਦੋਲ।
ਹਾਂ, ਗੁਲਾਬ ਜਾਮਣਾ ਨੇ, ਮੈਂ ਤੈਨੂੰ ਪਾ ਕੇ ਲਿਆ ਕੇ ਦੇ।
ਤਿੱਧਰ ਤਿੱਧਰ ਮੈਂ ਥਾਉ ਕੱਲਾ।
ਕੱਲੇ ਕੱਲੇ ਖਾਂਦੇ ਹੁੰਦੇ ਹੈ, ਸਾਰੇ ਜਿਹੜੇ ਮਿਲ ਕੇ ਖਾਂਦੇ ਹੁੰਦੇ ਹੈਗੇ।
ਲੈ ਮਿਲਤੇ ਖਾਂਦੇ, ਮੈਂ ਤਾਂ ਕੱਲੇ ਮੇਰੇ ਵਾਸਤੇ ਲਏ ਨੇ।
ਹਾਂ, ਤੇਰੇ ਵਾਸਤੇ ਲਿਆਇਆ।
ਇਹ ਨਹੀਂ, ਇਹ ਮੈਂ ਇਹਨਾਂ ਗਾਣੇ ਨੇ।
ਕੋਈ ਨਹੀਂ, ਮੈਂ ਤੈਨੂੰ ਕਾਲਜ ਪਾ ਕੇ ਲਿਆ ਕੇ ਦਿੰਦੀ ਹਾਂ। ਮੈਂ ਕਹਿਣਾ ਕਾਲਜ ਪਾ ਕੇ ਲਿਆ ਕੇ ਦਿੰਦੀ ਹੈਗੀ। ਖਾਣੇ ਆ, ਖਾਣੇ ਆ, ਖਾਣੇ ਆ। ਸਾਰਾ ਠੂਸ ਲੈ ਇਹਨੂੰ, ਸਾਰਾ ਡੱਬਾ ਮਕਾ ਦੀ।